ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਅਠਤਾਲੀ ਤੋਂ ਲੈ ਕੇ ਸੱਤ ਸੌ ਪੰਜਾਹ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਜੀ ਰਾਗ ਸੂਹੀ ਵਿੱਚ। ਬਹੁਤ ਹੀ ਪਿਆਰੀ ਬਾਣੀ ਹੈ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸੂਹੀ ਮਹੱਲਾ ਪੰਜਵਾਂ। ਜਬ ਕਛ ਨ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਮੇਰੇ RAM ਰਾਏ ਮੁਝ ਤੇ ਕਛੂ ਨ ਹੋਈ, ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਜਦੋਂ ਸੰਸਾਰ ਵਿੱਚ ਕੁਛ ਵੀ ਨਹੀਂ ਸੀ, ਅਜੇ ਜਗਤ ਦੀ ਰਚਨਾ ਨਹੀਂ ਸੀ, ਤਾਂ ਇਹ ਜੀਵ ਕਿੱਥੇ ਸੀ ਤੇ ਉੱਥੇ ਜਿੱਥੇ ਹੈ ਸੀ ਉੱਥੇ ਕੀ ਕਰਦਾ ਸੀ, ਫਿਰ ਕਿਹੜੇ ਕਰਮਾਂ ਕਰਕੇ ਇਹ ਜਗਤ ਵਿੱਚ ਆਇਆ। ਫਿਰ ਆਪ ਹੀ ਇਸ ਦਾ ਉੱਤਰ ਦਿੰਦੇ ਨੇ, ਕਹਿੰਦੇ ਵੀ ਇਹ ਸਾਰੀ ਜਿਹੜੀ ਰਚਨਾ ਹੈ ਪਰਮੇਸ਼ਰ ਦੀ ਰਚੀ ਹੋਈ ਹੈ, ਜਗਤ ਰਚਨਾ, ਤੇ ਇਹ ਉਹਦਾ ਖੇਡ ਹੈ। ਇਹ ਜਗਤ ਦੀ ਰਚਨਾ ਦਾ ਖੇਡ ਆਪ ਹੀ ਸ਼ੁਰੂ ਕਰਦਾ ਹੈ, ਆਪ ਹੀ ਬੰਦ ਕਰਦਾ ਹੈ ਤੇ ਆਪ ਹੀ ਇਹਨੂੰ ਬਣਾ ਕੇ ਦੇਖਦਾ ਹੈ, ਤੇ ਇਹ ਸਾਰਾ ਖੇਡ ਉਹ ਆਪ ਹੀ ਜਾਣੇ, ਜੀਵ ਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਕਹਿੰਦੇ ਹੇ ਪਰਮੇਸ਼ਰ ਜੀ, ਜੀਵ ਤੋਂ ਕੁਛ ਵੀ ਨਹੀਂ ਸਰਦਾ, ਤੂੰ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਤੇ ਵਿਆਪਕ ਹੋ ਕੇ ਹੀ ਸਭ ਜਗ੍ਹਾ ਤੇ ਸਭ ਕੁਝ ਕਰ ਕਰਵਾ ਰਿਹਾ ਹੈ। ਗਣਤੀ ਗਣੀ ਨ ਛੂਟੈ ਕਤਹੂੰ, ਕਾਚੀ ਦੇਹ ਇਆਣੀ। ਕਿਰਪਾ ਕਰੋ ਪ੍ਰਭ ਕਰਨੈ ਹਾਰੈ, ਤੇਰੀ ਬਖਸ਼ ਨਿਰਾਲੀ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਜਿਹੜੇ ਤੇਰੇ ਜੀਵ ਨੇ ਅਣਜਾਣ ਨੇ, ਜੇ ਇਹਨਾਂ ਦਾ ਲੇਖਾ ਕੀਤਾ ਜਾਏ ਤਾਂ ਇਹ ਲੇਖੇ ਚੋਂ ਕਦੇ ਬਰੀ ਨਹੀਂ ਹੋਣਗੇ। ਇਹਨਾਂ ਦੀਆਂ ਗਲਤੀਆਂ, ਇਹਨਾਂ ਦੇ ਪਾਪ ਵਿਕਾਰ ਨਿਕਲਦੇ ਹੀ ਆਉਣੇ ਨੇ। ਕਹਿੰਦੇ ਪਰ ਤੇਰੀ ਬਖਸ਼ਿਸ਼ ਨਿਰਾਲੀ ਆ ਪਰਮੇਸ਼ਰ ਜੀ, ਜਦੋਂ ਤੂੰ ਕਿਸੇ ਤੇ ਕਿਰਪਾ ਕਰਦਾ ਫੇਰ ਹੀ ਉਸ ਜੀਵ ਦੀ ਬੰਦ ਖਲਾਸੀ ਹੋ ਸਕਦੀ ਆ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੁਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨ ਪਾਈਐ।
ਹਾਂਜੀ ਸੰਗਤ ਜੀ, ਦਾਸੀ ਨੇ ਬੰਦ ਖਲਾਸੀ ਕਹਿ ਦਿੱਤਾ, ਫਿਰ ਸੋਚਿਆ ਕਿ ਸੰਗਤ ਦੇ ਮਨ ਵਿੱਚ ਇਹ ਆਏਗਾ ਕਿ ਬੰਦ ਖਲਾਸੀ ਕਿਸ ਤਰ੍ਹਾਂ। ਉਹ ਇਸ ਤਰ੍ਹਾਂ ਕਿ ਜੀਵਨ ਜੀਵਦਿਆਂ ਮੁਕਤ ਹੋ ਜਾਣਾ, ਕਿ ਵਿਕਾਰਾਂ ਤੋਂ ਜੀਵ ਦੀ ਖਲਾਸੀ ਹੋ ਜਾਣੀ, ਮਾਇਆ ਦੇ ਮੋਹ ਤੋਂ ਖਲਾਸੀ ਹੋ ਜਾਣੀ, ਆਸਾ ਤ੍ਰਿਸ਼ਨਾ ਤੋਂ ਖਲਾਸੀ ਹੋ ਜਾਣੀ। ਜਦੋਂ ਆਪਾਂ ਬੰਦ ਖਲਾਸੀ ਜਾਂ ਜੀਵਦਿਆਂ ਮੁਕਤ ਸ਼ਬਦ ਵਰਤਦੇ ਹਾਂ, ਉਹਦਾ ਮਤਲਬ ਇਹੀ ਹੁੰਦਾ ਕਿ ਸੰਸਾਰਿਕ ਝੰਬੇਲਿਆਂ ਤੋਂ ਜੀਵ ਛੁੱਟ ਜਾਏ, ਰਹਿਣਾ ਸੰਸਾਰ ਵਿੱਚ ਹੀ ਆ ਪਰ ਮਨ ਨਿਰੰਕਾਰ ਨਾਲ ਜੁੜ ਜਾਏ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਹਰ ਇੱਕ ਜੀਅ ਦੇ ਅੰਦਰ ਹੈ, ਸਭ ਤੇਰੇ ਹੀ ਬਣਾਏ ਹੋਏ ਨੇ ਤੇ ਸਾਰੇ ਤੈਨੂੰ ਹੀ ਧਿਆਉਂਦੇ ਨੇ। ਕਹਿੰਦੇ ਤੇ ਤੂੰ ਕਿੱਡਾ ਵੱਡਾ ਹੈ, ਕਿਹੋ ਜਿਹਾ ਹੈ, ਇਹ ਤੂੰ ਹੀ ਜਾਣਦਾ ਹੈ। ਤੇਰੀ ਕੁਦਰਤ ਦੀ ਕੀਮਤ ਨਹੀਂ ਪਾ ਸਕਦੇ, ਕੁਦਰਤ ਨੂੰ ਬਣਾਉਣ ਵਾਲੇ ਦੀ ਅਸੀਂ ਕੀਮਤ ਕੀ ਜੀਵ ਪਾ ਸਕਦਾ। ਨਿਰਗੁਣ ਮੁਗਧ ਅਜਾਣ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਕਹਿੰਦੀ ਅਸੀਂ ਗੁਣਹੀਣ ਆਂ, ਮੂਰਖ ਆਂ, ਅਗਿਆਨੀ ਆਂ ਜੀਵ। ਕਹਿੰਦੇ ਕੋਈ ਧਾਰਮਿਕ ਕਰਮ ਜਿਹੜਾ ਤੈਨੂੰ ਪਸੰਦ ਆ ਸਕੇ, ਅਸੀਂ ਉਹ ਵੀ ਨਹੀਂ ਜਾਣਦੇ ਹੈਗੇ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਆਪ ਹੀ ਦਇਆ ਕਰੋ ਕਿ ਅਸੀਂ ਤੁਹਾਡੀ ਸਿਫਤ ਸਲਾਹ ਕਰੀਏ ਤੇ ਤੁਹਾਡੀ ਰਜ਼ਾ ਸਾਨੂੰ ਮਿੱਠੀ ਲੱਗੇ, ਤੇਰਾ ਭਾਣਾ ਮਿੱਠਾ ਲੱਗੇ। ਪਾਗਠੜੇ ਹਰ ਸੰਤ ਤੁਮਾਰੇ। ਵਾਹਿਗੁਰੂ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਭਾਗਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ। ਪਰਵਾਣ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਤੇਰੇ ਸੰਤ ਜਨ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਤੇਰਾ ਹਰੀ ਨਾਮ ਇਕੱਠਾ ਹੋਇਆ ਹੋਇਆ। ਉਹਨਾਂ ਦਾ ਆਉਣਾ ਹੀ ਤੇਰੀ ਨਜ਼ਰ ਦੇ ਵਿੱਚ ਇਸ ਦੁਨੀਆ 'ਚ ਸਫਲ ਹੋਇਆ ਹੈ ਤੇ ਉਹਨਾਂ ਦੇ ਸਾਰੇ ਕਾਰਜ ਵੀ ਸਫਲ ਹੋ ਜਾਂਦੇ ਨੇ ਸੰਸਾਰਿਕ, ਕਿਉਂਕਿ ਉਹ ਤੇਰੀ ਨਜ਼ਰ ਵਿੱਚ ਕਬੂਲ ਪੈ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਤੇਰੇ ਸੇਵਕਾਂ ਤੋਂ ਸਦਾ ਹੀ ਸਦਕੇ ਜਾਂਦਾ ਹਾਂ। ਆਪਣੇ ਕੇਸਾਂ ਦਾ ਚੌਰ ਕਹਿੰਦੇ ਉਹਨਾਂ ਨੂੰ ਕਰਾਂ ਤੇ ਉਹਨਾਂ ਦੀ ਚਰਨ ਧੂੜ ਆਪਣੇ ਮੁਖ ਲਾਵਾਂ। ਕਹਿੰਦੇ ਮੈਂ ਉਹਨਾਂ ਦਾ ਇੰਨੀ ਇੱਜ਼ਤ ਮਾਣ ਕਰਾਂ।
ਜਨਮ ਮਰਨ ਦੂਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਵਾਹਿਗੁਰੂ ਜੀ। ਕਹਿੰਦੇ ਇਹ ਜਿਹੜੇ ਸੰਤ ਜਨ ਨੇ, ਇਹ ਜਨਮ ਮਰਨ ਦੇ ਚੱਕਰ ਕਰਕੇ ਨਹੀਂ ਜਨਮ ਲੈਂਦੇ। ਇਸ ਸੰਸਾਰ ਵਿੱਚ ਪਰਉਪਕਾਰ ਕਰਨ ਦੇ ਕਾਰਨ ਇਹਨਾਂ ਦਾ ਜਨਮ ਹੋਇਆ ਹੁੰਦਾ। ਇਹ ਕਹਿੰਦੇ ਦੂਜੇ ਜੀਵਾਂ ਨੂੰ ਪਰਮੇਸ਼ਰ ਦੇ ਨਾਮ ਦਾ ਨਾਮ ਦੀ ਦਾਤ ਦਿੰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਨਾਲ ਜੋੜਦੇ ਨੇ। ਇਹ ਪਰਉਪਕਾਰ ਕਰਨ ਦੇ ਕਰਕੇ ਇਸ ਸੰਸਾਰ ਵਿੱਚ ਆਏ ਹੁੰਦੇ ਨੇ। ਫਿਰ ਪਰਮੇਸ਼ਰ ਦੇ ਨਾਲ ਦੂਸਰੇ ਜੀਵਾਂ ਦਾ ਵੀ ਮਿਲਾਪ ਕਰਾਉਂਦੇ ਨੇ ਉਹਦੀ ਭਗਤੀ ਦੀ ਦਾਤ ਦੇ ਕੇ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਕਹਿੰਦੇ ਇਹਨਾਂ ਦੀਆਂ ਪਾਤਸ਼ਾਹੀਆਂ ਵੀ ਸੱਚੀਆਂ ਹੁੰਦੀਆਂ ਨੇ, ਸਦਾ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ ਇਹ ਸੰਤ ਜਨ ਜੋ ਪਰਉਪਕਾਰ ਦੀ ਭਾਵਨਾ ਨਾਲ ਜਨਮ ਇਹਨਾਂ ਦਾ ਹੋਇਆ ਹੁੰਦਾ। ਇਹਨਾਂ ਦਾ ਹੁਕਮ ਵੀ ਅਟਲ ਹੁੰਦਾ, ਇਹ ਸਦਾ ਸੱਚੇ ਸੁੱਖ ਵਿੱਚ ਵਸਦੇ ਨੇ, ਇਹਨਾਂ ਦੀ ਵਡਿਆਈ ਵੀ ਸੱਚੀ ਹੁੰਦੀ ਆ। ਜਿਸ ਪਰਮੇਸ਼ਰ ਨੇ ਇਹਨਾਂ ਨੂੰ ਸੰਤ ਬਣਾਇਆ ਹੈ, ਇਹ ਇਹਨਾਂ ਦੀ ਉਸ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੋ ਜਾਂਦੀ ਹੈ ਤੇ ਇਹ ਪਰਮੇਸ਼ਰ ਨੂੰ ਪਿਆਰੇ ਹੁੰਦੇ ਨੇ। ਪੱਖਾ ਫੇਰੀ ਪਾਣੀ ਢੋਵਾਂ, ਹਰ ਜਨ ਕੈ ਪੀਸਣ ਪੀਸ ਕਮਾਵਾਂ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਕਹਿੰਦੇ ਇਹ ਜੋ ਪਰਮੇਸ਼ਰ ਦੇ ਸੰਤ ਜਨ ਨੇ, ਮੈਂ ਕਹਿੰਦੇ ਇਹਨਾਂ ਨੂੰ ਪੱਖਾ ਝੱਲਾਂ, ਇਹਨਾਂ ਦਾ ਪਾਣੀ ਢੋਵਾਂ, ਇਹਨਾਂ ਦੀ ਚੱਕੀ ਪੀਸਾਂ, ਕਿ ਉਸ ਜ਼ਮਾਨੇ ਵਿੱਚ ਇਸ ਤਰ੍ਹਾਂ ਦੀ ਸੇਵਾ ਸੀ ਨਾ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਅੱਗੇ ਬੇਨਤੀ ਹੈ ਕਿ ਤੇਰੇ ਇਹਨਾਂ ਸੇਵਕਾਂ ਦਾ ਜੋ ਪਰਉਪਕਾਰ ਦੀ ਭਾਵਨਾ ਨਾਲ ਤੂੰ ਇੱਥੇ ਜਗਤ ਵਿੱਚ ਭੇਜੇ ਨੇ, ਮੈਂ ਇਹਨਾਂ ਦੇ ਦਰਸ਼ਨ ਕਰਾਂ। ਸੂਹੀ ਮਹੱਲਾ ਪੰਜਵਾਂ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਣੈ ਹਾਰਾ। ਚਰਨ ਧੂੜ ਤੇਰੀ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ। ਮੇਰੇ RAM ਰਾਏ ਜਿਉ ਰਾਖੈ ਤਿਉ ਰਹੀਐ, ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਹੀਐ। ਰਹਾਉ।
ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਕੁਝ ਆਪ ਕਰਨੇ ਹਾਰਾ, ਤੂੰ ਪਾਰ ਬ੍ਰਹਮ ਹੈ। ਕਹਿੰਦੇ ਤੇਰੀ ਚਰਨ ਧੂੜ ਕਹਿੰਦੇ ਤੇਰਾ ਦਾਸ ਮੰਗਦਾ ਹੈ, ਤੇਰੇ ਦਰਸ਼ਨਾਂ ਤੋਂ ਸਦਕੇ ਹੈ, ਤੇਰੇ ਦਰਸ਼ਨ ਦੀਦਾਰ ਹੁੰਦੇ ਰਹਿਣ। ਕਹਿੰਦੇ ਹੇ ਪਰਮੇਸ਼ਰ ਜੀ, ਜਿਵੇਂ ਤੇਰੀ ਰਜ਼ਾ ਉਵੇਂ ਹੀ ਤੂੰ ਸਾਨੂੰ ਰੱਖਦਾ, ਉਵੇਂ ਹੀ ਅਸੀਂ ਰਹੀਏ, ਤੇਰੀ ਰਜ਼ਾ 'ਚ ਖੁਸ਼ੀ ਰਹੀਏ। ਜੇ ਤੈਨੂੰ ਚੰਗਾ ਲੱਗਦਾ ਕਿਸੇ ਜੀਵ ਨੂੰ ਨਾਮ ਦੀ ਦਾਤ ਦਿੰਨਾ ਤੇ ਉਹਦੇ ਤੋਂ ਨਾਮ ਜਪਾਉਣਾ, ਤੇ ਉਹ ਜੀਵ ਤੇਰਾ ਦਿੱਤਾ ਹੋਇਆ ਹੀ ਸੁੱਖ ਆਨੰਦ ਮਾਣਦਾ। ਸਭ ਕੁਛ ਤੂੰ ਆਪ ਹੀ ਦਾਤਾਂ ਦੇਣ ਵਾਲਾ ਹੈ। ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਹੇ, ਤਹਾ ਬੈਕੁੰਠ ਜਹਾਂ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਹੇ। ਤਹਾ ਬੈਕੁੰਠ ਜਹ ਕੀਰਤਨ ਤੇਰਾ ਤੂੰ ਆਪੇ ਸਰਦਾ ਲਾਹੇ। ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਨੂੰ ਤੂੰ ਆਪਣੀ ਸੇਵਾ ਭਗਤੀ ਦਿੰਨਾ, ਉਸ ਸੇਵਾ ਭਗਤੀ ਵਿੱਚ ਹੀ ਸੰਸਾਰ ਦੀ ਵਿਕਾਰਾਂ ਤੋਂ ਮੁਕਤੀ, ਸੰਸਾਰ ਦੇ ਸੁੱਖ ਭੋਗਣੇ ਤੇ ਸੰਸਾਰਕ ਚੰਗੀ ਜੀਵਨ ਜੁਗਤ ਆ ਜਾਂਦੀ ਆ। ਇਹ ਦਾਤਾਂ ਤੂੰ ਆਪ ਹੀ ਦਿੰਨਾ। ਕਹਿੰਦੇ ਜਿੱਥੇ ਤੇਰਾ ਸਿਫਤ ਸਲਾਹ ਹੁੰਦੀ ਆ, ਤੇਰੀ ਕੀਰਤੀ ਹੁੰਦੀ ਆ, ਉਹ ਸਾਧ ਸੰਗਤ ਸਥਾਨ ਤੇ ਬੈਕੁੰਠ ਧਾਮ ਹੈ। ਪਰ ਉੱਥੇ ਦੀ ਸ਼ਰਧਾ ਵੀ ਤੁਸੀਂ ਜੀਵ ਦੇ ਅੰਦਰ ਆਪ ਹੀ ਤੂੰ ਲਾਉਣਾ ਹੈ, ਜਿਸ ਨੂੰ ਲਾਏ। ਸਿਮਰ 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 ਨਾਮ ਜੀਵਾਂ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰ ਦੀਨ ਦਿਆਲਾ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਜਪਿਆ, ਚੇਤੇ 'ਚ ਵਸਾਇਆ, ਮਨ ਤੇ ਹਿਰਦਾ ਨਿਹਾਲ ਹੋ ਜਾਂਦਾ ਹੈ, ਖਿੜ ਜਾਂਦਾ ਹੈ। ਕਹਿੰਦੇ ਇਹੀ ਬੇਨਤੀ ਹੈ ਦੀਨਾਂ ਤੇ ਦਿਆਲ ਕਹਾਉਣ ਵਾਲੇ ਸਤਿਗੁਰੂ ਜੀ ਕਿ ਸਦਾ ਤੇਰੇ ਚਰਨ ਕਮਲਾਂ ਦੇ ਵਿੱਚ ਪ੍ਰੇਮ ਬਣਿਆ ਰਹੇ, ਤੇਰੇ ਚਰਨ ਕਮਲ ਧੋਏ ਧੋਏ ਪੀਵਾਂ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਜਿਤ ਤੁਮਰੈ ਦੁਆਰੇ ਆਇਆ। ਨਾਨਕ ਕਉ ਪ੍ਰਭ ਭਏ ਕਿਰਪਾਲਾ, ਸਤਿਗੁਰ ਪੂਰਾ ਪਾਇਆ। ਕਹਿੰਦੇ ਉਹ ਵੇਲਾ ਬੜਾ ਹੀ ਭਾਗਾਂ ਵਾਲਾ ਹੈ ਇਸ ਪਰਮੇਸ਼ਰ ਜੀ, ਜਦੋਂ ਮੈਂ ਤੇਰੀ ਸ਼ਰਨ ਆ ਗਿਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਤੇ ਪਰਮੇਸ਼ਰ ਜੀ ਦਿਆਲ ਹੁੰਦੇ ਨੇ, ਉਸ ਜੀਵ ਦਾ ਮਿਲਾਪ ਸਤਿਗੁਰ ਦੇ ਨਾਲ ਕਰਾਉਂਦੇ ਨੇ।
ਸੂਹੀ ਮਹੱਲਾ ਪੰਜਵਾਂ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੈ ਸੋ ਮਰ ਜਾਏ। ਦਿਆਲ ਹੋਵੈ ਜਿਸ ਊਪਰ ਕਰਤੇ, ਸੋ ਤੁਧ ਸਦਾ ਧਿਆਏ। ਮੇਰੇ ਸਾਹਿਬ ਤੂੰ ਮੈਂ ਮਾਣ ਨਿਮਾਣੀ, ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਸ ਜੀਵ ਦੇ ਤੂੰ ਚੇਤੇ ਵਿੱਚ ਵਸ ਜਾਏ, ਜੋ ਤੇਰਾ ਨਾਮ ਜਪਦਾ, ਉਹ ਮਹਾ ਆਨੰਦ ਪਾ ਲੈਂਦਾ, ਪਰ ਜਿਸ ਨੂੰ ਤੂੰ ਵਿਸਰ ਜਾਏ, ਉਹ ਆਤਮਿਕ ਮੌਤ ਸਹੇੜ ਲੈਂਦਾ। ਕਹਿੰਦੇ ਪਰਮੇਸ਼ਰ ਜੀ, ਜਿਹਦੇ ਉੱਪਰ ਤੂੰ ਆਪ ਦਿਆਲ ਹੁੰਨਾ, ਉਹੀ ਤੈਨੂੰ ਧਿਆਉਂਦੇ ਨੇ। ਕਹਿੰਦੇ ਮੇਰਾ ਨਿਮਾਣੀ ਦਾ ਮਾਣ ਪਰਮੇਸ਼ਰ ਜੀ ਤੇਰੇ ਤੇ ਹੀ ਆ। ਤੁਹਾਡੇ ਅੱਗੇ ਅਰਦਾਸ ਹੈ ਕਿ ਤੇਰੀ ਸਿਫਤ ਸਲਾਹ ਦੀ ਬਾਣੀ, ਤੇਰੇ ਗੁਣ ਸੁਣ ਸੁਣ ਕੇ ਅਸੀਂ ਆਤਮਿਕ ਜੀਵਨ ਪ੍ਰਾਪਤ ਕਰਦੇ ਰਹੀਏ। ਚਰਨ ਧੂੜ ਤੇਰੇ ਜਨ ਕੀ ਹੋਵਾਂ, ਤੇਰੇ ਦਰਸ਼ਨ ਕੋ ਬਲ ਜਾਈ। ਅੰਮ੍ਰਿਤ ਬਚਨ ਹਿਰਦੈ ਉਰ ਧਾਰੀ, ਤਉ ਕਿਰਪਾ ਤੇ ਸੰਗ ਪਾਈ। ਕਹਿੰਦੇ ਹੇ ਪਰਮੇਸ਼ਰ ਜੀ, ਤੇਰੇ ਸੇਵਕਾਂ ਦੀ ਚਰਨ ਧੂੜ ਹੋਈ ਰਹਾਂ, ਇੰਨੀ ਨਿਮਰਤਾ ਮੇਰੇ ਚ ਆ ਜਾਵੇ, ਤੇਰੇ ਦਰਸ਼ਨਾਂ ਤੋਂ ਸਦਾ ਹੀ ਸਦਕੇ ਜਾਵਾਂ। ਕਹਿੰਦੇ ਜਦੋਂ ਤੇਰੀ ਕਿਰਪਾ ਹੁੰਦੀ ਆ ਤਾਂ ਤੇਰੇ ਸੇਵਕਾਂ ਦਾ ਸੰਗ ਮਿਲਦਾ ਹੈ, ਉਹਨਾਂ ਦੀ ਸੰਗਤ ਮਿਲਦੀ ਹੈ, ਸੰਤ ਜਨਾਂ ਦੀ, ਗੁਰੂ ਜਨਾਂ ਦੀ, ਤੇਰੇ ਸੇਵਕਾਂ ਦੀ। ਫੇਰ ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਉਹਨਾਂ ਦੇ ਬਚਨ ਸੁਣਨ ਨੂੰ ਮਿਲਦੇ ਨੇ, ਅੰਮ੍ਰਿਤ ਰੂਪੀ ਬਚਨ। ਮੈਂ ਸਦਾ ਹੀ ਉਹਨਾਂ ਬਚਨਾਂ ਨੂੰ ਹਿਰਦੇ ਵਿੱਚ ਵਸਾ ਕੇ ਰੱਖਾਂ। ਬਚਨ ਕਿਹੜੇ ਹੁੰਦੇ ਨੇ? ਉਹ ਤੇਰੀ ਸਿਫਤ ਸਲਾਹ ਦੇ, ਤੇਰੇ ਗੁਣ ਹੁੰਦੇ ਨੇ। ਅੰਤਰ ਕੀ ਗਤ ਤੁ ਅੰਤਰ ਕੀ ਗਤ ਤੁਧ ਪਹਿ ਸਾਰੀ, ਤੁਧ ਜੇਵਡ ਅਵਰ ਨ ਕੋਈ। ਜਿਸ ਨੂੰ ਲਾਏ ਲਹੇ ਸੋ ਲਾਗੈ, ਭਗਤ ਤੁਹਾਰਾ ਸੋਈ। ਦੋਇ ਕਰ ਜੋੜ ਮਾਂਗੂ ਇਕ ਦਾਨਾ, ਸਾਹਿਬ ਤੁਠੈ ਪਾਵਾਂ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾਂ। ਕਹਿੰਦੇ ਹੇ ਪਰਮੇਸ਼ਰ ਜੀ, ਆਪਣੇ ਅੰਦਰ ਦੀ ਬਿਰਥਾ ਤੁਹਾਡੇ ਅੱਗੇ ਸਾਰੀ ਕਹਿ ਦਿੱਤੀ ਆ। ਤੁਹਾਡੇ ਬਰਾਬਰ ਦਾ, ਤੁਹਾਡੇ ਜਿੱਡਾ ਕੋਈ ਹੋਰ ਨਹੀਂ ਹੈ ਸਾਡੂ ਮਦਦ ਕਰਨ ਵਾਲਾ।
ਕਹਿੰਦੇ ਜਿਸ ਜੀਵ ਨੂੰ ਤੂੰ ਆਪਣੀ ਭਗਤੀ ਦੇ ਵਿੱਚ ਲਾ ਲਵੇਂ, ਉਹੀ ਲੱਗਦਾ ਹੈ, ਉਹੀ ਤੇਰਾ ਭਗਤ ਕਹਾਉਂਦਾ ਹੈ। ਦੋਨੋਂ ਹੱਥ ਜੋੜ ਕੇ ਇੱਕ ਦਾਨ ਮੰਗਦੇ ਆ ਪਰਮੇਸ਼ਰ ਜੀ, ਜੇ ਤੂੰ ਤਰੁੱਠ ਜਾਏ ਤਾਂ ਇਹ ਦਾਨ ਸਾਡੀ ਝੋਲੀ ਪਾ ਦੀਂ। ਦਾਨ ਕੀ ਮੰਗ ਰਹੇ ਹਾਂ? ਨਾਨਕ ਜੀ ਕਹਿੰਦੇ ਹਰ ਇੱਕ ਸਾਹ ਦੇ ਨਾਲ ਤੇਰਾ ਨਾਮ ਜਪੀਏ, ਅੱਠੇ ਪਹਿਰ ਤੇਰੇ ਗੁਣ ਗਾਈਏ, ਇਹ ਸਾਨੂੰ ਦਾਨ ਦੇ ਦੇ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਿਸ ਜੀਵ ਦੀ ਰੱਖਿਆ ਤੂੰ ਕਰ ਰਿਹਾ ਹੋਵੇਂ, ਉਹ ਭਲਾਂ ਦੀ ਕਿਵੇਂ ਕੋਈ ਦੁੱਖ ਸਹਾਰ ਸਕਦਾ ਹੈ, ਉਹਨੂੰ ਕਿਵੇਂ ਕੋਈ ਦੁੱਖ ਆ ਸਕਦਾ ਹੈ ਜਿਹਦਾ ਰਾਖਾ ਤੂੰ ਬਣ ਜਾਵੇਂ। ਪਰ ਕਹਿੰਦੇ ਜੀਵ ਮਾਇਆ ਦੇ ਮੋਹ ਦੇ ਵਿੱਚ ਤੇਰਾ ਨਾਮ ਨਹੀਂ ਜਪਦਾ ਤੇ ਉਹਨੂੰ ਮਰਨਾ ਵੀ ਯਾਦ ਨਹੀਂ ਹੈ, ਉਹ ਮਾਇਆ 'ਚ ਇੰਨਾ ਗਲਤਾਨ ਹੋ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸੰਤਾਂ ਨੂੰ ਪਿਆਰਾ ਹੈ, ਸੰਤ ਤੈਨੂੰ ਪਿਆਰੇ ਨੇ। ਜਿਹੜਾ ਤੇਰਾ ਸੇਵਕ ਆ, ਉਹਨੂੰ ਭਲਾਂ ਦੀ ਕਿਸ ਚੀਜ਼ ਦਾ ਡਰ ਹੋ ਸਕਦਾ ਹੈ? ਜਮ ਦਾ ਡਰ ਵੀ ਉਹਨੂੰ ਨਹੀਂ ਰਹਿੰਦਾ, ਜਮ ਉਹਦੇ ਨੇੜੇ ਨਹੀਂ ਆ ਸਕਦਾ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਜੇ ਕਹਿ ਜਿਹੜੇ ਕਹਿੰਦੇ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਨੇ, ਉਹਨਾਂ ਦਾ ਜਨਮ ਮਰਨ ਦਾ ਦੁੱਖ ਖਤਮ ਹੋ ਜਾਂਦਾ। ਜਿਹੜੀ ਤੇਰੀ ਬਖਸ਼ਿਸ਼ ਆ ਕਿਸੇ ਤੇ, ਉਹਨੂੰ ਕੋਈ ਮੇਟ ਨਹੀਂ ਸਕਦਾ। ਇਹ ਸਤਿਗੁਰ ਨੇ ਸੇਵਕ ਨੂੰ ਦਿਲਾਸਾ ਦਿੱਤਾ ਕਿ ਪਰਮੇਸ਼ਰ ਦੀ ਜੋ ਬਖਸ਼ਿਸ਼ ਕਿਸੇ ਤੇ ਹੁੰਦੀ ਆ, ਉਹਨੂੰ ਕੋਈ ਦੂਜਾ ਰੋਕ ਨਹੀਂ ਸਕਦਾ, ਮੇਟ ਨਹੀਂ ਸਕਦਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਆਰਾਧੈ। ਤੇਰੀ ਸਰਣ ਤੇਰੈ ਪਰਵਾਸੈ, ਪੰਚ ਦੁਸ਼ਟ ਲੈ ਸਾਧੇ।
ਜਿਹੜੇ ਜੀਵ ਕਹਿੰਦੇ ਤੇਰਾ ਨਾਮ ਜਪਦੇ ਨੇ, ਉਹ ਫਲ ਕੀ ਪਾਉਂਦੇ ਨੇ? ਸੁੱਖ ਪਾਉਂਦੇ ਨੇ, ਆਨੰਦ ਪਾਉਂਦੇ ਨੇ। ਜਿਹੜੇ ਅੱਠੇ ਪਹਿਰ ਤੇਰਾ ਨਾਮ ਜਪਦੇ ਨੇ, ਜੋ ਤੇਰੀ ਸ਼ਰਨ ਆਉਂਦੇ ਨੇ, ਤੇਰੇ ਭਰੋਸੇ 'ਚ ਹੁੰਦੇ ਨੇ, ਉਹ ਆਪਣੇ ਜਿਹੜੇ ਪੰਜ ਦੂਤ ਨੇ ਸਾਡੇ ਅੰਦਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੂੰ ਵਸ ਵਿੱਚ ਕਰ ਲੈਂਦੇ ਨੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਕੋਈ ਆਤਮਿਕ ਗਿਆਨ ਵੀ ਨਹੀਂ ਹੈ, ਤੇਰੇ ਚਰਨਾਂ ਦੇ ਨਾਲ ਪ੍ਰੀਤ ਲਾਉਣ ਦੀ ਵੀ ਜਾਚ ਨਹੀਂ ਹੈ। ਕਹਿੰਦੇ ਮੈਨੂੰ ਤੇਰੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਕਹਿੰਦੇ ਸਭ ਤੇ ਵੱਡਾ ਸਤਿਗੁਰ ਨਾਨਕ। ਪਰ ਕਹਿੰਦੇ ਮੈਂ ਗੁਰੂ ਨਾਨਕ ਦੇ ਦਰ ਤੇ ਆ ਗਿਆ, ਜਿਸ ਨੇ ਮੇਰੀ ਇੱਜ਼ਤ ਰੱਖ ਲਈ। ਇੱਜ਼ਤ ਕਿਸ ਤਰ੍ਹਾਂ ਰੱਖ ਲਈ? ਸਤਿਗੁਰ ਨੇ ਸ਼ਰਨ ਆਏ ਨੂੰ ਨਾਮ ਦੀ ਦਾਤ ਦੇ ਦਿੱਤੀ, ਜੀਵ ਨੇ ਨਾਮ ਜਪਿਆ, ਨਾਮ ਦੀ ਕਮਾਈ ਨੇ ਬਰਕਤ ਲਿਆਂਦੀ, ਪਰਮੇਸ਼ਰ ਨੇ ਆਪਣੇ ਨਾਲ ਮਿਲਾ ਲਿਆ। ਜਿਸ ਜੀਵ ਦੀ ਕਮਾਈ ਤੇ ਪਰਮੇਸ਼ਰ ਪ੍ਰਸੰਨ ਹੋ ਜਾਏ, ਉਹਨੂੰ ਆਪਣਾ ਮਿਲਾਪ ਬਖਸ਼ਦਾ ਹੈ, ਆਪਣਾ ਅਨੁਭਵ ਬਖਸ਼ਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।